ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਆਏ ਹੋਏ ਹਾਂ ਮੋਗੇ ਜ਼ਿਲ੍ਹੇ ਦੇ ਵਿੱਚ। ਜਿਹੜੀ ਜਗ੍ਹਾ ਤੁਹਾਨੂੰ ਦਿਖਾਉਣ ਜਾ ਰਿਹਾ, ਇਹ ਹੈ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਜੀ ਖਾਲਸਾ ਸਾਹਿਬ, ਜਿਨ੍ਹਾਂ ਨੇ ਆਪਣਾ ਸਾਰਾ ਜੀਵਨ ਇੱਥੇ ਬਤੀਤ ਕੀਤਾ। ਗੁਰਦੁਆਰਾ ਭਿੰਡਰ ਕਲਾਂ, ਜੋ ਮੋਗੇ ਜਗਰਾਵਾਂ ਦੇ ਵਿਚਕਾਰ ਪੈਂਦਾ ਹੈ। ਬਹੁਤ ਹੀ ਸੋਹਣੀ ਇਮਾਰਤ ਅਤੇ ਬਹੁਤ ਹੀ ਸੋਹਣਾ ਗੁਰਦੁਆਰਾ। ਅੱਜ ਇੱਥੇ ਜਾਣ ਦਾ ਮੌਕਾ ਮਿਲਿਆ। ਬਾਕੀ ਸਾਰੇ ਵੀਰ ਇੱਥੇ ਆ ਸਕਦੇ ਨੇ ਅਤੇ ਬਹੁਤ ਹੀ ਸੋਹਣਾ ਪਿੰਡ ਹੈ ਅਤੇ ਰੂਹ ਨੂੰ ਸਕੂਨ ਮਿਲਦੀ ਹੈ ਇੱਥੇ ਆ ਕੇ। ਦਿਲ ਬਾਗੋ ਬਾਗ ਹੋ ਗਿਆ ਜਦੋਂ ਇਸ ਜਗ੍ਹਾ ਨੂੰ ਦੇਖਿਆ। ਜਦੋਂ ਆਪਾਂ ਗੁਰਦੁਆਰਾ ਸਾਹਿਬ ਦੇ ਕੋਲ ਪਹੁੰਚੇ, ਦੂਰੋਂ ਬੜੀ ਦੂਰੋਂ ਚਮਕ ਮਾਰ ਰਿਹਾ ਸੀ। ਬਸ ਮਨ 'ਚ ਇੱਕੋ ਖਿਆਲ ਸੀਗਾ, ਬੁਲਬੁਲਾ ਸੀਗਾ ਵੀ ਇਹ ਕੀ ਚੀਜ਼ ਹੈ ਜਿਹੜੀ ਇੰਨੀ ਦੂਰੋਂ ਇੰਨੀ ਸੋਹਣੀ ਲੱਗ ਰਹੀ ਹੈ। ਜਦੋਂ ਪਿੰਡ ਦੇ ਕੋਲ ਪਹੁੰਚੇ ਹਾਂ ਤਾਂ ਪਤਾ ਲੱਗਿਆ ਕਿ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਜੀ ਇਸ ਗੁਰਦੁਆਰੇ ਦੇ ਵਿੱਚ ਬਹੁਤ ਸਮਾਂ ਬਤੀਤ ਕਰਕੇ ਗਏ ਅਤੇ ਮਨ ਨੂੰ ਬੜਾ ਸਕੂਨ ਮਿਲਿਆ ਕਿ ਕਿਵੇਂ ਇੱਕ ਗੁਰਦੁਆਰੇ ਦੀ ਅੱਜ ਹੋਂਦ ਹੈ ਬਹੁਤ ਬੜੀ ਲੈਵਲ 'ਤੇ ਇਸ ਪਿੰਡ ਵਾਲਿਆਂ ਨੇ ਜਾਂ ਇਸ ਨਗਰ ਏਰੀਏ ਨੇ ਸੰਭਾਲ ਕੀਤੀ ਹੋਈ ਹੈ।